ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚੋਰ ਮੰਨਾ ਚੋਰ!
ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਕੇ ਗਏ। ਉਲਟਾ ਜਿਹੜਾ ਵਾ ਮਨਜੀਤ ਸਿੰਘ ਜੀ ਮੰਨਾ ਰਸਤਾ ਬਦਲ ਕੇ ਇੱਥੋਂ ਜਿਹੜਾ ਪੁਲਿਸ ਦੀ ਸਰਪ੍ਰਸਤੀ ਦੇ ਹੇਠ ਜਿਹੜਾ ਉਹ ਨਿਕਲ ਕੇ ਗਏ ਆ। ਅਗਰ ਉਹ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਦੇਸ਼ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਤੇ ਫਿਰ ਉਹਨਾਂ ਦਾ ਜਿਹੜਾ ਉਹਨਾਂ ਦਾ ਘਿਰਾਓ ਵੀ ਜਿਹੜਾ ਵਾ ਉਹ ਵੀ ਕੀਤਾ ਜਾਊ।
ਪੰਜਾਬ ਦੇ ਵਿੱਚ ਭਾਜਪਾ ਉਮੀਦਵਾਰਾਂ ਨੂੰ ਚੋਣ ਪ੍ਰਚਾਰ ਕਰਨ ਦੇ ਲਈ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਹਲਕਾ ਖਡੂਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਮਜ਼ਦੂਰਾਂ ਦੇ ਸਵਾਲਾਂ ਤੋਂ ਭਾਜਪਾ ਉਮੀਦਵਾਰ ਮਨਜੀਤ ਮੰਨਾ ਭੱਜਦੇ ਹੋਏ ਨਜ਼ਰ ਆਏ ਨੇ, ਜਿਸ ਤੋਂ ਬਾਅਦ ਗੁੱਸੇ 'ਚ ਆਏ ਕਿਸਾਨਾਂ ਦੇ ਵੱਲੋਂ ਕਾਲੀਆਂ ਝੰਡੀਆਂ ਵਿਖਾਈਆਂ ਗਈਆਂ ਤੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਚੋਰ ਮੰਨਾ ਚੋਰ! ਮੁਰਦਾਬਾਦ! ਚੋਰ ਮੰਨਾ ਚੋਰ!
ਕਿਸਾਨਾਂ ਨੇ ਕਿਹਾ ਕਿ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਮਨਜੀਤ ਮੰਨਾ ਦੇ ਆਉਣ ਤੇ ਪਿੰਡ ਅਤੇ ਇਲਾਕੇ ਦੇ ਕਿਸਾਨ ਮਜ਼ਦੂਰਾਂ ਦੇ ਵੱਲੋਂ ਸਵਾਲ ਪੁੱਛਣ ਦੇ ਲਈ ਇਕੱਠ ਰੱਖਿਆ ਗਿਆ ਸੀ, ਪਰ ਮਨਜੀਤ ਮੰਨਾ ਦੇ ਵੱਲੋਂ ਆਪਣਾ ਰਸਤਾ ਬਦਲ ਲਿਆ ਗਿਆ ਅਤੇ ਕਿਸਾਨਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਦੇਣਾ ਉਸ ਦੇ ਵੱਲੋਂ ਸਹੀ ਨਹੀਂ ਸਮਝਿਆ ਗਿਆ। ਸਗੋਂ ਉਹਨਾਂ ਕਿਹਾ ਕਿ ਮਨਜੀਤ ਮੰਨਾ ਆਪਣੇ ਕਾਫਲੇ ਨੂੰ ਕਿਸੇ ਹੋਰ ਰਸਤੇ ਥਾਈਂ ਲੈ ਕੇ ਚਲੇ ਗਏ ਅਤੇ ਕਿਸਾਨਾਂ ਦੇ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਦੇ ਕੇ ਗਏ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਤੋਂ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ। ਅੱਜ ਬਾਬਾ ਬਕਾਲਾ ਜ਼ੋਨ ਦੇ ਵਿੱਚ ਪਿੰਡ ਸੁਧਾਰ ਰਾਜਪੂਤਾਂ ਪਿੰਡ ਪੈਂਦਾ ਆ, ਉਹਦੇ ਵਿੱਚ ਆਪਣੀ ਚੋਣ ਕੰਪੇਨ ਦੇ ਉੱਤੇ ਹਲਕਾ ਖਡੂਰ ਸਾਹਿਬ ਦੇ ਕੈਂਡੀਡੇਟ ਮਨਜੀਤ ਸਿੰਘ ਜੀ ਮੰਨਾ ਜਿਹੜੇ ਆਏ ਸੀਗੇ, ਆਪਣੀਆਂ ਵੋਟਾਂ ਆਖਣ ਵਾਸਤੇ। ਤੇ ਜਥੇਬੰਦੀ ਦੇ ਜਿਹੜੇ ਆਗੂ ਸਾਹਿਬਾਨ ਆ, ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਆਏ ਆ, ਉਹਨਾਂ ਨੂੰ ਆਪਣੇ ਸਵਾਲ ਜਵਾਬ ਕਰਨ ਵਾਸਤੇ ਕਿ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਵਾ, ਉਹਨਾਂ ਦਾ ਭਾਜਪਾ ਦਾ ਉਹਨਾਂ ਦੇ ਉੱਤੇ ਸਟੈਂਡ ਕੀ ਆ। ਤੋ ਮਨਜੀਤ ਸਿੰਘ ਜੀ ਮੰਨਾ ਜਿਹੜੇ ਆਏ ਆ, ਅਸੀਂ ਬੜਾ ਆਪਣੇ ਸ਼ਾਂਤਮਈ ਤਰੀਕੇ ਨਾਲ ਇੱਕ ਸਾਈਡ ਤੇ ਖੜੇ ਹੋ ਕੇ ਸਵਾਲਾਂ ਦੇ ਜਿਹੜੇ ਜਵਾਬ ਉਹਨਾਂ ਕੋਲੋਂ ਲੈਣੇ ਸੀਗੇ ਤੇ ਮਨਜੀਤ ਸਿੰਘ ਜੀ ਜਿਹੜੇ ਆ, ਉਹ ਸਾਡੇ ਲਾਗੇ ਉਹਨਾਂ ਨੇ ਰੁਕਣ ਦੀ ਵੀ ਖੇਚਲ ਨਹੀਂ ਕੀਤੀ। ਤੇ ਇਸ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਤਰੀਕੇ ਦੇ ਨਾਲ ਜਿਹੜਾ ਅਸੀਂ ਉਹਨਾਂ ਦਾ ਵਿਰੋਧ ਕੀਤਾ ਵਾ। ਵਿਰੋਧ ਕਰਨ ਦੇ ਬਾਵਜੂਦ ਵੀ ਅਸੀਂ ਉਹਨਾਂ ਦੇ ਕੋਲ ਜਿਹੜੇ ਆ ਡੀਐਸਪੀ ਬਾਬਾ ਬਕਾਲਾ ਸਾਹਿਬ, ਉਹਨਾਂ ਦੇ ਕੋਲੋਂ ਅਸੀਂ ਮੈਸੇਜ ਭੇਜਿਆ ਉਹਨਾਂ ਨੂੰ ਕਿ ਉਹਨਾਂ ਦੇ ਨਾਲ ਗੱਲ ਕਰਕੇ ਸਾਡੇ ਕੁਝ ਸਵਾਲ ਆ, ਉਹਨਾਂ ਦੇ ਜਵਾਬ ਦਿੱਤੇ ਜਾਣ। ਜਿਵੇਂ ਅੱਜ ਕੇਂਦਰ ਦੇ ਮੰਤਰੀਆਂ ਨੂੰ ਜਥੇਬੰਦੀਆਂ ਨੇ ਮੈਸੇਜ ਲਾਇਆ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਵੱਡੀ ਮੀਟਿੰਗ ਰੱਖ ਕੇ ਭਾਵੇਂ ਉਹਦੇ ਵਿੱਚ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਜੀ ਆ ਜਾਣ, ਉਹ ਵੀ ਨਹੀਂ ਆਏ ਤੇ ਨਾ ਹੀ ਥੱਲੜੇ ਜਿਹੜੇ ਲੀਡਰ ਆ, ਉਹ ਜਿਹੜੇ ਆਵਾਮ ਦੇ ਨਾਲ ਗੱਲਬਾਤ ਕਰ ਰਹੇ ਆ, ਪਰ ਵੋਟ ਵਟੋਰੂ ਤਰੀਕਾ ਜਿਹੜਾ ਵਾ ਉਹ ਮਤਲਬ ਕਿ ਲਗਾਤਾਰ ਅਪਣਾਇਆ ਜਾ ਰਿਹਾ ਵਾ। ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਜਦੋਂ ਇਹ ਪਾਰਟੀਆਂ ਜਿਹੜੀਆਂ ਵਾ, ਅਖਬਾਰਾਂ ਨੂੰ, ਨਿਊਜ਼ ਚੈਨਲਾਂ ਨੂੰ ਜਿਹੜੇ ਆ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਤੇ ਦਿੰਦੇ ਆ, ਪਰ ਜਦੋਂ ਲੋਕ ਸਿੱਧੇ ਇਹਨਾਂ ਦੇ ਵਿਕਾਸ ਦਾ ਜਿਹੜਾ ਇਹਨਾਂ ਦਾ ਏਜੰਡਾ ਦਿੱਤਾ ਸੀ ਭਾਜਪਾ ਸਰਕਾਰ ਨੇ ਵੀ ਆਹ ਜਿਹੜਾ ਅਸੀਂ ਦੇਸ਼ ਦਾ ਵਿਕਾਸ ਕੀਤਾ, ਉਹਦੇ ਵਾਸਤੇ ਸਵਾਲ ਪੁੱਛਣ ਵਾਸਤੇ ਜਦੋਂ ਨਿਕਲੇ ਆ ਤੇ ਉਹ ਸਿੱਧੇ ਰੂਪ ਦੇ ਵਿੱਚ ਸਾਨੂੰ ਕੋਈ ਜਿਹੜਾ ਸਵਾਲ, ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਕੇ ਗਏ। ਉਲਟਾ ਜਿਹੜਾ ਵਾ ਮਨਜੀਤ ਸਿੰਘ ਜੀ ਮੰਨਾ ਰਸਤਾ ਬਦਲ ਕੇ ਇੱਥੋਂ ਜਿਹੜਾ ਪੁਲਿਸ ਦੀ ਸਰਪ੍ਰਸਤੀ ਦੇ ਹੇਠ ਜਿਹੜਾ ਉਹ ਨਿਕਲ ਕੇ ਗਏ ਆ। ਕੋਈ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੇ ਸਵਾਲਾਂ ਦਾ ਜਵਾਬ ਜਿਹੜਾ ਉਹ ਨਹੀਂ ਦੇ ਕੇ ਗਏ।
ਹੁਣ ਪ੍ਰਧਾਨ ਜੀ, ਗਾਂਹ ਦਾ ਕੀ ਆ ਜੀ ਆਪਣਾ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਤੇ ਹੋਰ ਕੈਂਪੇਨ ਕਰਨ ਜਾਂਦੇ ਆ?
ਹਾਂ, ਮਨਜੀਤ ਸਿੰਘ ਜੀ ਮੰਨਾ ਜੇ ਆਪਣੀ ਚੋਣ ਕੈਂਪੇਨ ਤੇ ਨਿਕਲਦੇ ਆ ਤੇ ਅਸੀਂ ਬੜਾ ਪੀਸਫੁਲੀ ਤਰੀਕੇ ਦੇ ਨਾਲ ਆਪਣੇ ਜਿਹੜੇ ਸਵਾਲ ਜਵਾਬ ਉਹਨਾਂ ਦੇ ਕੋਲ ਰੱਖਾਂਗੇ। ਅਗਰ ਉਹ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਦੇਸ਼ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਤੇ ਫਿਰ ਉਹਨਾਂ ਦਾ ਜਿਹੜਾ ਉਹਨਾਂ ਦਾ ਘਿਰਾਓ ਵੀ ਜਿਹੜਾ ਵਾ ਉਹ ਵੀ ਕੀਤਾ ਜਾਊਗਾ।
ਧੰਨਵਾਦ।
ਦੱਸ ਦਈਏ ਕਿ ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਭਾਜਪਾ ਉਮੀਦਵਾਰ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਚਰਚਾ ਨਹੀਂ ਕਰਦੇ, ਤਾਂ ਉਹ ਇਸੇ ਤਰ੍ਹਾਂ ਉਹਨਾਂ ਦਾ ਘਿਰਾਓ ਜਾਰੀ ਰੱਖਣਗੇ ਅਤੇ ਸਵਾਲ ਵੀ ਕਰਦੇ ਰਹਿਣਗੇ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਭਾਜਪਾ ਉਮੀਦਵਾਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਸਵਾਲ ਪੁੱਛੇ ਜਾ ਰਹੇ ਨੇ ਕਿ ਉਹਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ, ਸ਼ੁਭਕਰਨ ਦੇ ਸਿੱਧੀਆਂ ਗੋਲੀਆਂ ਮਾਰ ਕੇ ਕਿਉਂ ਮਾਰਿਆ ਗਿਆ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ, ਜਿਸ ਤੋਂ ਬਾਅਦ ਭਾਜਪਾ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕਰਨਾ ਇੱਕ ਵੱਡੀ ਚੁਣੌਤੀ ਬਣ ਗਿਆ ਹੈ। Bureau report, Punjabi Lok Channel.